ਤੇ ਆਓ ਜੀ, ਕੀ ਹਾਲ ਚਾਲ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ। ਤੇ ਅੱਜ ਸਵੇਰ ਦੀ ਸ਼ੁਰੂਆਤ ਹੋ ਗਈ ਚਾਹ ਤੋਂ, ਕਿਉਂਕਿ ਅੱਜ ਆਪਾਂ ਜਾਣਾ ਵਿਆਹ।
ਅੱਜ ਮਿੱਤਰੋ ਵਿਆਹ ਜਾਣਾ ਤੇ ਆਪਾਂ ਜਾ ਕੇ ਨਹਾਵਾਂਗੇ ਧੋਵਾਂਗੇ ਚਾਹ ਪੀਣ ਤੋਂ ਬਾਅਦ।
ਕਿੱਥੇ ਜਾਣਾ?
ਆਪਾਂ ਲੁਧਿਆਣੇ।
ਲੁਧਿਆਣੇ ਵਿਆਹ ਜਾਣਾ।
ਆਪਾਂ ਤੋਂ ਹੈਗਾ ਇਹ 72 ਪਤਾ ਨਹੀਂ 74 ਕਿਲੋਮੀਟਰ।
ਤੇ ਚਲੋ ਚਾਹ ਪੀ ਕੇ ਨਹਾ ਨੂਹ ਕੇ ਤਿਆਰ ਹੋ ਕੇ ਮਿਲਦੇ ਹਨਾ।
ਹੂੰ।
ਤੇ ਬਾਕੀ ਦੇਖੀ ਚਲੋ ਅੱਗੇ ਕੀ ਕੁਛ ਬਣਦਾ ਜੀ। ਲੋ ਜੀ, ਹੋਣ ਲੱਗ ਗਏ ਤਿਆਰ। ਵੀਰਾ ਪੱਗ ਇੱਧਰ ਭੁੱਲ ਗਿਆ, ਹੁਣ ਵੀਰਾ ਆ ਰਿਹਾ ਪੱਗ ਲੈਣ ਵਾਸਤੇ, ਫਿਰ ਵੀਰਾ ਵੀ ਹੋਊਗਾ ਤਿਆਰ, ਬਸ ਫਿਰ ਮੈਂ ਵੀ ਹੋਣ ਲੱਗ ਜੂ। ਤੇ ਬਾਕੀ ਆ ਜਾਣ ਦੋ ਵੀਰੇ ਨੂੰ, ਫਿਰ ਦਿਖਾਉਂਦੇ ਆ ਤੁਹਾਨੂੰ। ਤੇ ਲੋ ਜੀ, ਆ ਗਿਆ ਪੱਗ ਲੈਣ ਵਾਸਤੇ ਮੁੰਡਾ। ਤੇ ਲੋ ਜੀ, ਪੱਗ ਇੱਧਰ ਭੁੱਲ ਗਏ। ਤੇ ਲੋ ਜੀ, ਹੈਂ, ਹਾਂ ਹਾਂ, ਤੇਰੀ ਧੋਈ ਹੋਈ ਤੀ, ਮੇਰੀ ਐਂ ਤੀ, ਮੈਂ ਤੇਰੀ ਲਿਆਤੀ।
ਮੇਰੀ ਉਹ
ਤੇ ਬਾ ਹੋ ਜਾ ਹੁਣ ਹਿੰਮਤ ਹੀ ਨਾਲ ਤਿਆਰ। ਚੱਲ ਮੈਂ ਵੀ ਹੋ ਜਾਣਾ, ਨਹਾ ਲਿਆ ਤਾਂ ਮੈਂ ਬਸ। ਵਾਹ ਓਏ ਵਾਹ, ਹੋ ਜਾ ਤਿਆਰ ਛੇਤੀ ਫਿਰ। ਮੈਂ ਵੀ ਹੁੰਨਾ ਤਿਆਰ ਮਿੱਤਰੋ। ਤੇ ਲੋ ਜੀ, ਆਪਾਂ ਹੋ ਗਏ ਤਿਆਰ ਤੇ ਬਸ ਵੀਰਾ ਰਹਿ ਗਿਆ, ਵੀਰਾ ਆ ਰਿਹਾ ਇੱਧਰ ਨੂੰ। ਤੇ ਫਿਰ ਆਪਾਂ ਹੱਕ ਦਿੰਦੇ ਆ ਗੱਡੀ ਤੇ ਬਾਕੀ ਮਿਲਦੇ ਆ ਵੀਰੇ ਕੋਲ, ਆ ਜਾਣ ਦੋ ਵੀਰੇ ਨੂੰ। ਜੀ ਹੋ ਗਏ ਤਿਆਰ?
ਹਾਂਜੀ ਮਿੱਤਰੋ।
ਬਾਕੀ ਗੱਡੀ ਵੀ ਸਟਾਰਟ ਕਰ ਲਈ। ਹਾਂ ਤੇ ਬਾਕੀ ਹੁਣ ਚੱਲਾਂਗੇ ਥੋੜੇ ਟਾਈਮ ਤੱਕ, ਬਸ ਹੁਣ ਜਾਣ ਨੂੰ ਤਿਆਰੀ ਆ।
ਹੋਰ ਬਸ ਕਿੰਨਾ ਟਾਈਮ ਹੋ ਗਿਆ? 9 ਵਜਣ ਵਾਲੇ ਨੇ, ਬਸ ਤੁਰਦੇ ਥੋੜੇ ਟਾਈਮ 'ਚ।
ਮੈਂ ਕਹਿੰਦੇ 8 ਵਜੇ ਤੁਰਨਾ।
ਨਾ ਸ਼ਾਇਦ ਆਪਾਂ 3 ਵਜੇ ਪਹੁੰਚਣਾ ਸੀ ਉੱਥੇ ਸਵੇਰੇ, ਚਾਹ ਪਿਲਾਉਣੀ ਸੀ ਅਗਲੇ ਨੇ।
ਵਾਹ, ਹੁਣ ਤੁਰਦੇ ਆ, ਤਿਆਰ ਹੋ ਰਹੇ ਆ। ਬਾਕੀ ਉਹ ਕਾਰਡ ਰੱਖ ਲਿਆ, ਜੇ ਕਿਸੇ ਨੂੰ ਰੋਕ ਲਿਆ ਕਹਿ ਦਾਂਗੇ ਆ ਪੁਲਿਸ ਵਾਲੇ ਨੇ ਕਿ ਵਿਆਹ 'ਚ ਚੱਲਿਆ ਭਾਈ।
ਹੋਰ
ਤੇ ਬਾਕੀ ਕੁਛ ਕਹਿਣਾ ਹੋਵੇ
ਸੂਰਜ ਦਿਖਾ ਦੇ ਚੜ੍ਹਦੇ ਆ।
ਠੀਕ ਹੈ ਜੀ।
ਆਹੋ।
ਤੇ ਬਾਕੀ ਸ਼ਾਮ ਨੂੰ ਧੁੰਦ ਨਾ ਪਵੇ, ਬਸ ਇੰਨੀ ਕਿਰਪਾ ਹੋ ਜਾਵੇ।
ਹੂੰ,
ਬਾਕੀ ਤੂੰ ਦੱਸ ਕੁਛ।
ਸਹੀ ਗੱਲ ਆ।
ਵਾਹਿਗੁਰੂ। ਪਾਣੀ ਪੂਣੀ ਚੈੱਕ ਕਰ ਲਾ।
ਹਾਂ, ਸੱਚੀ ਬਾਤ ਨਹੀਂ।
ਬਸ ਛੱਡ ਦੇ।
ਬੈਟਰੀ ਤਾਂ ਹਰੀ ਪਈ ਆ।
ਉਹ ਹੋ ਰਿਹਾ ਉੱਬਲ ਰਿਹਾ ਪਾਣੀ ਉਹਦੇ,
ਹੂੰ। ਝਾੜੂ ਪਤਾ ਨਹੀਂ ਕਾਹਦੇ ਨਹੀਂ ਕਰਦੀ।
ਪਤਾ ਨਹੀਂ ਕੀ ਚੱਕਰ ਆ। ਮਾਰ ਕੇ ਲਾ ਦੇ, ਲੱਗਿਆ ਨਹੀਂ।
ਲਾਉਂਗਾ।
ਮੈਂ ਲਾਵਾਂ
ਮੈਂ ਲਾ ਤਾਂ ਦੇਣਾ ਵਾ, ਸਹੀ ਜਿਹਾ ਲੋਕ ਨਹੀਂ ਫਸਿਆ।
ਤੇਰੇ ਇੱਧਰੋਂ ਆਇਆ ਹੋਊਗਾ, ਇੱਧਰੋਂ ਹੋਊਗਾ ਸਿੱਧਾ ਦੂਜੇ ਪਾਸੇ ਤੋਂ, ਇਹ ਦੂਜੇ ਪਾਸੇ ਆ ਦੇ।
ਹੈਂ? ਆਏ।
ਹਾਂ ਬਸ ਉਧਰ ਵੀ ਦੱਬ ਲੈ, ਫੜੇ ਨੂੰ ਮਾਰ।
ਹੈਂ? ਮੈਂ ਤੂੰ Vlog ਬੰਦ ਕਰ ਲਾ 2 ਮਿੰਟ। ਜੀ ਮਿੱਤਰੋ, ਤੇ ਆਪਾਂ ਸਰਹੰਦ ਪਹੁੰਚਣ ਵਾਲੇ ਆ ਤੇ ਹਲੇ ਖੰਨੇ ਜਾਣਾ, ਰਸੂਲੜੇ ਜਾਣਾ, ਫਿਰ ਉਹ ਤੋਂ ਬਾਅਦ ਆਪਾਂ ਤੁਰਾਂਗੇ ਲੁਧਿਆਣੇ ਕੰਨੀ ਨੂੰ। ਤੇ ਬਾਟ ਹਲੇ ਖਾਸੀ ਲੰਬੀ ਆ ਤੇ ਸਾਰੀ ਤੁਹਾਨੂੰ ਅਪਡੇਟ ਦਿੰਦੇ ਰਹਾਂਗੇ। ਤੇ ਦੇਖੋ ਜੀ, ਓਵਰ ਕੱਟ ਕਰ ਰਿਹਾ ਮੁੰਡਾ ਪੁੱਠੀ ਸਾਈਡ ਤੋਂ। ਲਓ ਜੀ, ਤੇ ਬਾਕੀ ਦਿੰਦੇ ਆ ਜੀ ਤੁਹਾਨੂੰ ਜਾਣਕਾਰੀ ਜਾ ਕੇ ਵੀ ਕੀ ਬਣਦਾ ਕੀ ਨਹੀਂ। ਸਾਰੇ ਵਿਆਹ ਦਾ ਪ੍ਰੋਗਰਾਮ ਦਿਖਾਵਾਂਗੇ, Vlog ਨਾਲ ਬਣੇ ਰਹੋ। ਚਲੋ ਠੀਕ ਆ ਜੀ। ਲਓ ਜੀ ਮਿੱਤਰੋ, ਪਹੁੰਚ ਚੁੱਕੇ ਹਾਂ ਆਪਾਂ ਮਾਸੀ ਦੇ ਪਿੰਡ ਤੇ ਉਰੇ ਜਾ ਕੇ ਤੁਹਾਨੂੰ ਦਿੰਦੀ ਅਪਡੇਟ। ਤੇ ਹੁਣ ਜਾ ਕੇ ਚਾਹ ਚੂਹ ਪੀਂਦੇ ਆ, ਰੌਲਾ ਜਿਹਾ ਪਾ ਰਹੇ ਨੇ ਤੇ ਚਾਹ ਚੂਹ ਪੀ ਲਈਏ। ਤੇ ਕੀ ਹੈਂ?
ਇਹ ਚ ਬੋਲ ਰਹੇ
ਅੱਛਾ, ਦੇਖੀ ਜਿੰਦਾ ਜਿੰਦਾ ਲਾਇਆ ਵਾ ਹੁਣ ਜੀ, ਮਾੜਾ ਜਿਹਾ ਬਚਾ ਕੇ ਖੋਲੀ ਕਿਤੇ ਕੋਈ ਕੰਮ ਜਿਹਾ ਹੋ ਜਾ। ਮੈਂ ਕਿਹਾ ਕਬੂਤਰ ਨੇ ਕਿਤੇ ਕੋਈ ਇਹ ਜਿਹੀ ਆ, ਪਾਸੇ ਰੱਖੀ ਬੈਠਾ ਹੋਊਗਾ ਇਹ ਵੀ। ਰੱਖੀ ਬਾਜੀਆਂ ਵਾਲੇ ਰੱਖੀ ਬੈਠਾ ਹੈਂ, ਘੈਂਟ ਨੇ ਨਾ, ਕਾਸੇ ਰੱਖੀ ਬੈਠਾ ਜੋਬਰ।
ਦੇਖ ਓਏ।
ਚੱਲ।
ਤੇ ਲਓ ਜੀ, ਸਿੱਧਾ ਆਪਾਂ ਪਹੁੰਚ ਕੇ ਐਂਟਰ ਕਰ ਗਏ ਅੰਦਰ ਪੈਲਸ 'ਚ ਤੇ ਬਾਕੀ ਬੈਠੇ ਤੇ ਬਾਕੀ ਬਸ ਹੁਣ ਆਪਾਂ ਬਾਹਰ ਨੂੰ ਚੱਲਾਂਗੇ, ਮਾੜਾ ਜਿਹਾ ਕੰਮ ਸੀਗਾ। ਤੇ ਬਾਕੀ ਬਸ ਬਾਹਰ ਨੂੰ ਗੇੜਾ ਕੱਢ ਕੇ ਬਸ ਹੁਣ ਅੰਦਰ ਨੂੰ ਚੱਲਦੇ ਹਾਂ। ਤੇ ਬਾਕੀ ਆਪਾਂ ਖਾ ਰਹੇ ਸੀਗੇ ਫਰੂਟ ਤੇ ਬਾਕੀ ਆਪਣਾ ਜੀਅ ਕਰਿਆ ਪਹਿਲਾਂ ਫਰੂਟ ਖਾ ਲਈਏ, ਕਿਉਂਕਿ ਪਕੌੜੇ ਆਪਾਂ ਪਹਿਲਾਂ ਦੇੜਤੇ ਤੇ ਬਾਕੀ ਬਸ ਇੱਧਰ ਬੈਠੇ ਤੇ ਇੰਜੋਏ ਕਰ ਰਹੇ, ਸਾਹਮਣੇ ਗਾਣੇ ਚੱਲ ਰਹੇ ਆ। ਤੇ ਇਹ ਤੋਂ ਬਾਅਦ ਆਪਾਂ ਖਾਵਾਂਗੇ ਆਈਸਕ੍ਰੀਮ ਤੇ ਬਾਕੀ ਉੱਧਰ ਨੂੰ ਲੈ ਕੇ ਚੱਲਦੇ ਹਾਂ ਤੁਹਾਨੂੰ। ਲੋ ਜੀ, ਆਈਸਕ੍ਰੀਮ ਖਾ ਰਹੇ ਹਾਂ ਤੇ ਬਾਕੀ ਧੁੱਪ 'ਚ ਖੜ੍ਹ ਗਏ ਸੀਗੇ, ਕਿਉਂਕਿ ਬਸ ਠੰਡ ਹੀ ਜ਼ਿਆਦਾ ਸੀਗੀ, ਤਾਂ ਕਰਕੇ ਆਪਾਂ ਧੁੱਪ 'ਚ ਖੜ੍ਹ ਗਏ ਸੀਗੇ। ਤੇ ਬਾਕੀ ਬਸ ਇੱਧਰ ਗਾਣਿਆਂ ਦੀ ਘੱਟ ਆਵਾਜ਼ ਆ ਰਹੀ ਸੀਗੀ, ਤਾਂ ਕਰਕੇ ਆਪਾਂ ਇੱਧਰ ਖੜ੍ਹੇ ਸੀਗੇ। ਤੇ ਬਾਕੀ ਉਹ ਤੋਂ ਬਾਅਦ ਆਪਾਂ ਇੱਧਰ ਇੱਕ ਹੋਰ ਕਮਰਾ ਜਿਹਾ ਬਣਾ ਰੱਖਿਆ ਸੀਗਾ, ਇੱਧਰ ਪਹੁੰਚ ਗਏ ਸੀਗੇ। ਤੇ ਬਾਕੀ ਬਸ ਹੁਣ ਤਾਂ ਆਪਾਂ ਤਿਆਰੀ ਕਰ ਰਹੇ ਸੀ ਘਰਾਂ ਜਾਣ ਦੀ। ਤੇ ਬਾਕੀ ਬਸ ਇਹ ਤੋਂ ਬਾਅਦ ਸਿੱਧਾ ਆਪਾਂ ਪਹੁੰਚ ਜਾਂਦੇ ਹਾਂ ਰਸੂਲੜੇ, ਤੇ ਰਸੂਲੜੇ ਤੋਂ ਬਾਅਦ ਫਿਰ ਆਪਾਂ ਬਸ ਹੁਣ ਘਰ ਕਣੀ ਨੂੰ ਤੁਰਾਂਗੇ। ਤੇ ਬਾਕੀ ਅੱਗੇ ਚੈੱਕ ਕਰੋ ਤੁਸੀਂ।
ਲਓ ਜੀ ਮਿੱਤਰੋ, ਟ੍ਰੈਫਿਕ ਜੈਮ 'ਚ ਫਸੇ ਹੋਏ ਆ ਤੇ ਆਪਾਂ ਸਰਹੰਦ ਦੇ ਨੇੜੇ ਲੱਗਣ ਵਾਲੇ ਆ।
ਬਸ ਅੱਗੇ ਤਾਂ ਖੁੱਲਾ ਰੋਡ, ਇੱਥੇ ਆ ਜਾਮ।
ਅੱਗੇ ਬਸ ਆ ਉਰੀ ਆ ਥੋੜਾ ਜਾਮ, ਪਰ ਜਾਮ ਹੈ ਉਹ ਬਹੁਤ ਆ ਯਾਰ। ਚੈੱਕ ਆਊਟ ਕਰ ਸਕਦੇ ਹੋ ਤੁਸੀਂ। ਟਰੱਕ ਵਾਲੇ ਉੱਪਰ ਚੜਾਉਂਦੇ ਫਿਰਦੇ ਨੇ। ਦੱਸ ਕੀ ਕਹੇ ਅਗਲਾ ਇਹਨੂੰ, ਟਰੱਕ ਵਾਲਾ ਕਿੱਥੋਂ ਲੈ ਕੇ ਆਇਆ, ਲੋਡ ਜ਼ਿਆਦਾ ਪਾਇਆ ਵਾ ਜ਼ਿਆਦਾ। ਤੇ ਇੱਧਰ ਆ ਗੱਡੀਆਂ ਵਾਲੇ ਲਓ, ਹਾਰਨ ਮਾਰਨ ਦਾ ਉਰੇ ਕੋਈ ਕੰਮ ਹੀ ਨਹੀਂ ਬਣਦਾ। ਉਰੇ ਕਿਤੇ ਉੱਤੇ ਕਿਸੇ ਚੜਾ ਦੂੰਗੇ ਇੱਕਣ, ਹੌਲੀ ਹੌਲੀ ਉਹ ਜਾਇਆ ਜਾਊਗਾ ਉਰੇ। ਦੇ ਹਾਰਨ ਲੈ ਹਾਰਨ, ਬੱਸ ਕਰਾਈ ਪਈ ਆ।
ਜਦ ਚੜਾਉਂਗੇ ਟਰੱਕ ਵਾਲੇ ਉੱਤੇ ਫਿਰ ਪਤਾ ਲੱਗੂਗਾ ਇਹਨਾਂ ਨੂੰ।
ਲੈ ਹਾਰਨ ਦੇਖੋ, ਆਹ ਵਿਚਾਰਾ ਗਾਜਰ ਵਾਲਾ ਸਾਤੋਂ ਕਿਤੇ ਮੂਹਰੇ ਦੀ ਹੋਣਾ, ਇੱਥੇ ਹੀ ਫਸ ਗਿਆ ਵਿਚਾਰਾ ਵਿਚਾਲੇ ਆ ਕੇ।
ਸ਼ਾਇਦ ਚੰਡੀਗੜ੍ਹ ਜਾ ਰਿਹਾ ਹੋਊਗਾ।
ਹਾਂ, ਰਾਤ ਨੂੰ ਜਾ ਰਿਹਾ ਜਿਹੜਾ। ਦੇ ਹਾਰਨ ਲੈ ਹਾਰਨ, ਲਾਈਟਾਂ ਮਾਰ ਰਹੇ ਨੇ। ਦੱਸ ਵੀ ਕਿੱਥੋਂ ਬੰਦਾ ਗੱਡੀ ਕੱਢ ਦੂਗਾ, ਐਂ ਤਾਂ ਦੱਸੇ ਆਪਾਂ ਨੂੰ।
ਜੁੱਤੀ ਖਾਣੇ ਵਾਲੇ ਕੰਮ ਕਰਦੇ ਆ।
ਹਾਂ, ਬਸ ਜੀ, ਕੀ ਕਹਿ ਸਕਦੇ ਆ।
ਬਸ ਨਹਿਰ।
ਲਓ ਜੀ ਮਿੱਤਰੋ, ਪਹੁੰਚ ਗਏ ਘਰੇ। ਤੇ ਹੁਣ ਆਪਾਂ ਦੇਖ ਲਓ ਜੀ, ਘਰੇ ਪਹੁੰਚ ਗਏ। ਟਾਈਮ ਤਾਂ ਖਾਸਾ ਹੋ ਗਿਆ ਹੋਣਾ ਹਨਾ ਜੀ, ਤੇ ਦਿਖਾ ਦਿੰਦੇ ਆ ਜੀ ਟਾਈਮ। ਤੇ ਅੱਜ ਦਾ Vlog ਤਾਂ ਐਵੇਂ ਦਾ ਹੀ ਆ। ਤੇ ਜੈਨੀ ਨੂੰ ਬਹੁਤ ਚਾਅ ਚੜ ਗਿਆ ਵੀ ਆ ਕੇ ਦੱਸਦੀ ਫਿਰਦੀ ਆ ਡੈਡੀ ਨੂੰ ਜਾ ਕੇ ਵੀ ਆ ਕੇ ਮੁੜਿਆ ਏ। 7:18, ਬਾਊ ਬਾਊ ਕਰਦੀ ਫਿਰਦੀ ਆ ਵੀ ਆ ਕੇ ਆਉਂਦੇ ਵੀ ਮੁੜਿਆ ਏ, ਮੁੜਿਆ ਏ। ਇੱਕ ਗੱਲ ਆ, ਕੁੱਤੇ ਨੂੰ ਆਸ ਹੁੰਦੀ ਆ ਘਰੇ ਆਉਣ ਦੀ। ਚਲੋ ਮੈਂ ਮਾੜਾ ਮੋਟਰਸਾਈਕਲ ਪਰੇ ਕਰਦਾ ਤੇ ਫਿਰ ਗੱਡੀ ਲਵਾ ਦਾਂ। ਚਲੋ ਠੀਕ ਆ ਜੀ।
ਲੋ ਜੀ, ਅੱਜ ਦੇ Vlog ਚ ਇੰਨਾ ਹੀ ਤੇ ਬਾਕੀ ਮਿਲਦੇ ਕੱਲ੍ਹ ਨੂੰ।
ਹਾਂਜੀ, ਬਾਏ ਬਾਏ, ਟਾਟਾ।
ਧੰਨਵਾਦ ਜੀ।